ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਠੰਡ ਤੋਂ ਬਚੇ ਹੋਵੋਗੇ। ਦੋਸਤੋ, ਆਹ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਿਆ ਮੈਂ। ਪਹਿਲਾਂ ਜਦੋਂ ਆਪਣੀ ਇਹ ਬਗੀਚੀ ਸੀਗੀ ਛੋਟੀ, ਉਦੋਂ ਵੀ ਤੁਹਾਨੂੰ ਦਿਖਾਈ ਸੀ। ਅੱਜ ਹੁਣ ਆਪਣੀ ਇਹ ਜਿਹੜੀ ਸਬਜ਼ੀ ਦੀ ਬਗੀਚੀ ਹੈ, ਇਹ ਤਕਰੀਬਨ ਵੱਡੀ ਹੋ ਚੁੱਕੀ ਹੈ। ਇੱਥੇ ਅਸੀਂ ਸਬਜ਼ੀ ਪਹਿਲੀ ਵਾਰ ਲਾਈ ਹੈ, ਕਿਉਂਕਿ ਇੱਥੇ ਆਪਣੀ ਜਿਹੜੀ ਪਸ਼ੂਆਂ ਦਾ ਵੇਸਟੇਜ ਹੁੰਦਾ ਹੈ, ਗੋਹਾ ਗੋਬਰ, ਉਹਦੀ ਇੱਥੇ ਆਪਣੀ ਰੂੜੀ ਲੱਗੀ ਹੁੰਦੀ ਸੀ, ਯਾਨੀ ਕਿ ਉਹਦਾ ਵੇਸਟੇਜ ਦਾ ਢੇਰ ਲੱਗਿਆ ਹੁੰਦਾ ਸੀ। ਇੱਥੋਂ ਚੱਕ ਕੇ ਆਪਾਂ ਉਹ ਸ਼ਿਫਟ ਕਰਤਾ ਉੱਧਰਲੇ ਪਾਸੇ, ਤੇ ਇੱਥੇ ਆਪਾਂ ਉਹਦੇ ਇੱਥੇ ਮਿੱਟੀ ਮੁੱਟੀ ਵਧੀਆ ਬਣਾ ਕੇ ਤੇ ਆਹ ਚਾਰ ਚੁਫੇਰੇ ਨਿੰਮ ਦੀ ਬਾੜ ਕਰਕੇ, ਨਿੰਮ ਦੇ ਪੱਤਿਆਂ ਦੀ ਬਾੜ ਕਰਕੇ ਤੇ ਆਪਾਂ ਇਹ ਲਾ ਦਿੱਤੀ ਹੈ। ਦੋਸਤੋ, ਇਹਦੇ 'ਚ ਕੀ ਹੈ ਨਾ, ਜਿਹੜੀ ਆਹ ਲਸਣ ਹੈ ਤੇ ਆਹ ਗੰਢੇ ਹੈ, ਗੰਢੇ ਪੀਚੀਆਂ ਲਾਈਆਂ ਸੀ, ਹਰੇ ਗੰਢੇ ਦੇਖ ਲਓ ਕਿੱਡੇ ਸੋਹਣੇ ਹੋ ਗਏ। ਤੁਹਾਨੂੰ ਮੈਂ ਵਿੱਚ ਵੜ ਕੇ ਦਿਖਾਉਣਾ, ਤੁਹਾਨੂੰ ਦੱਸਦੇ ਆ ਵੀ ਇਹਦੀ ਇੱਥੋਂ ਤੱਕ ਜਿਵੇਂ ਚੁਕੰਦਰ ਹੋ ਗਏ, ਹਨਾ, ਵੀ ਇਹਦਾ ਇੱਥੋਂ ਤੱਕ ਜਿਹੜੀ ਨਾ ਆਪਾਂ ਹਾਰੇ ਦੇ ਵਿੱਚ ਕਾੜ੍ਹਨੀ 'ਚ ਇੱਕ ਦੁੱਧ ਧਰਦੇ ਹੁੰਦੇ ਆ, ਪਾਥੀਆਂ ਪਾ ਕੇ ਆਪਣੀਆਂ ਜਿਹੜੀਆਂ ਪੁਰਾਣੀਆਂ ਮਾਤਾਵਾਂ ਨੇ, ਆਪਣੀਆਂ ਬੇਬੇ ਹਰੀਆਂ, ਉਹ ਇੱਕ ਦੁੱਧ ਧਰਦੀਆਂ ਕਾੜ੍ਹਨੀ 'ਚ ਪਾਥੀਆਂ ਪਾ ਕੇ। ਉਹ ਪਾਥੀਆਂ ਦੀ ਜਿਹੜੀ ਸਵਾਹ ਹੁੰਦੀ ਹੈ, ਅਸੀਂ ਉਹ ਸਵਾਹ ਪਾਈ ਹੈ ਇਹਦੇ ਵਿੱਚ। ਪਾਥੀਆਂ ਦੀ ਸਵਾਹ ਨਾ ਜਿਹੜੀ, ਉਹ ਇਹਦੇ ਵਿੱਚ ਪਾਉਂਦੇ ਰਹੇ ਹਾਂ। ਜਦੋਂ ਪਾਥੀਆਂ ਦੀ ਸਵਾਹ ਇਹਦੇ ਵਿੱਚ ਪਾਉਂਦੇ ਰਹੇ ਹਾਂ ਤੇ ਇਹਦਾ ਰੰਗ ਢੰਗ ਹੀ ਦੇਖ ਲਓ ਤੁਸੀਂ ਕਿਸ ਤਰ੍ਹਾਂ ਦਾ ਹੋ ਗਿਆ। ਲਸਣ ਆਪਣੀ, ਠੀਕ ਹੈ ਜੀ। ਇਹਦੇ ਤੇ ਕੋਈ ਆਪਾਂ ਖਾਦ ਕੁਛ ਨਹੀਂ ਪਾਇਆ, ਕਿਉਂਕਿ ਥੱਲੇ ਹੀ ਆਪਾਂ ਖਾਦ ਪਾਉਂਦੇ ਹੁੰਦੇ ਨਾ, ਆਪਾਂ ਆਮ DAP ਪਾ ਦਿੰਦੇ ਹਾਂ ਵੀ DAP ਪਾ ਦੇ ਯਾਰ, ਵਧੀਆ ਹੋ ਜੂਗੀ ਤੇ ਚੰਗੀ ਪੈਦਾਵਾਰ ਹੋਊਗੀ। ਫਿਰ ਮਾੜੀ ਮਾੜੀ ਹਲਕੀ ਹਲਕੀ ਯੂਰੀਆ ਪਾ ਦੇ, ਜਾਂ ਇਹਦੇ ਤੇ ਕੋਈ ਤੱਤ ਛਿੜਕ ਦੇ, ਲੋਹਾ ਘਾਟ ਛਿੜਕ ਦੇ, ਮੈਗਨੀਸ਼ੀਅਮ ਦੀ ਸਪਰੇਅ ਕਰ ਦੋ। ਨਹੀਂ, ਕਿਉਂਕਿ ਦੋਸਤੋ ਇਹ ਆਪਾਂ ਖਾਣੀ ਹੈ, ਆਪਣੇ ਬੱਚਿਆਂ ਨੇ ਖਾਣੀ ਹੈ। ਇਸ ਕਰਕੇ ਆਪਾਂ ਇਹਨੂੰ ਉੱਥੇ ਲਾਇਆ ਜਿੱਥੇ ਆਪਣੇ ਪਸ਼ੂਆਂ ਦੀ ਰਹਿੰਦ ਖੂੰਹਦ ਆਪਾਂ ਵੇਸਟ ਸਿੱਟਦੇ ਸੀਗੇ। ਉਦੋਂ ਬਾਅਦ ਆਪਾਂ ਇਹਦੇ ਵਿੱਚ ਹਾਰੇ ਦੀ ਪਾਥੀਆਂ ਦੀ ਸਵਾਹ ਪਾਈ। ਸਵਾਹ ਪਾ ਕੇ ਹੁਣ ਵੀ ਜਦੋਂ ਵਾਹਵਾ ਹੋ ਜਾਂਦੀ ਹੈ ਸਵਾਹ ਆਪਣੀ, ਆਹ ਦੇਖੋ ਦੋਸਤੋ, ਆਹ ਮਿਰਚਾਂ ਦੇ ਬੂਟੇ ਮਗਰੋਂ ਲਾਏ ਸੀ, ਐਂ ਜੇ ਕਾਹਤੋਂ ਆ ਤੁਹਾਨੂੰ ਪਤਾ ਹੀ ਹੈ। ਤੇ ਜੇ ਹੁਣ ਇਸੇ ਤੇ ਮੈਂ ਲਿਆ ਕੇ ਫੰਗੀਸਾਈਡ ਮਾਰਦੇ ਲਿਆ ਕੇ ਅਕਟਾਰਾ ਮਾਰਦੇ ਤੇਲੇ ਵਾਲੀ, ਤੇ ਤੁਸੀਂ ਇਹੀ ਪੱਤੇ ਖੋਲ ਜਾਣਗੇ। ਆਹ ਦੇਖੋ ਦੋਸਤੋ, ਬਣਦੇ ਆ, ਦੇਖੋ ਇਹਦਾ ਪੱਤਾ ਦੇਖੋ ਗੋਭੀ ਦਾ ਕਿੱਡਾ ਕਿੱਡਾ ਪੱਤਾ ਹੈ। ਤੇ ਆਪਣੀ ਬੈਂਗਣੀ ਨੇ ਵੀ ਫੁੱਲ ਚੱਕ ਲਿਆ, ਠੀਕ ਹੈ ਜੀ। ਤੇ ਆਹ ਦੇਖੋ ਸਾਰਾ ਥੋੜ੍ਹਾ ਥੋੜ੍ਹਾ ਆਪਾਂ ਮਟੀਰੀਅਲ ਔਰਗੈਨਿਕ ਆਪਾਂ ਲਾਇਆ ਹੈ। ਜਿੰਨਾ ਕੁ ਦੋਸਤੋ ਆਪਾਂ ਲਾ ਸਕਦੇ ਹਾਂ, ਓਨਾ ਕੁ ਜ਼ਰੂਰ ਲਾਇਆ ਕਰੋ, ਜਿੰਨਾ ਕੁ ਤੁਸੀਂ ਕਰ ਸਕਦੇ ਹੋ। ਆਹ ਦੇਖ ਲਓ ਕਿੰਨਾ ਕੁ ਥਾਂ, ਹੁਣ ਇੰਨਾ ਕੁ ਥਾਂ ਤਾਂ ਬੰਦਾ ਇੱਕ ਜਣਾ ਆਰਾਮ ਨਾਲ ਸਾਂਭ ਲੈਂਦਾ ਹੈਗਾ, ਠੀਕ ਹੈ ਜੀ। ਹਾਂ, ਆਹ ਦੇਖ ਲਓ ਦੋਸਤੋ, ਆਹ ਮੂਲੀਆਂ, ਕੋਈ ਜ਼ਿਆਦਾ ਪੱਤੇ ਨਹੀਂ ਹੁੰਦੇ ਆਹ ਮੂਲੀਆਂ ਦੇ, ਕਿਉਂਕਿ ਦੋਸਤੋ ਇਹ ਔਰਗੈਨਿਕ ਐ ਮੂਲੀਆਂ, ਇਹਦੇ ਪੱਤੇ ਤਾਂ ਨਹੀਂ ਹੈਗੇ।
ਆਹ ਦੇਖੋ, ਆਹ ਮੂਲੀ ਹੈ, ਇਹਦੇ ਇੰਨੇ ਪੱਤੇ ਹੀ ਨਹੀਂ ਹੁੰਦੇ ਕਿਉਂਕਿ ਇਹਦੇ ਵਿੱਚ ਆਪਾਂ ਇੰਨੀ ਕੋਈ ਖਾਦ ਹੀ ਨਹੀਂ ਪਾਈ। ਆਹ ਦੇਖ ਲਓ, ਨਾਲ ਆਪਾਂ ਪੀਚੀਆਂ ਹੋਰ ਲਾਤੀਆਂ ਸੀਗੀਆਂ ਗੰਢੇ। ਆਹ ਦੇਖੋ ਦੋਸਤੋ, ਆਪਣਾ ਹਰਾ ਗੰਢਾ ਦੇਖੋ ਕੁਆਲਿਟੀ, ਤੁਹਾਨੂੰ ਪੱਟ ਕੇ ਦਿਖਾ ਦਿੰਦੇ ਆ। ਵਾਹਿਗੁਰੂ। ਆਹ ਦੇਖੋ ਜੀ, ਹਰਾ ਗੰਢਾ ਦੇਖੋ, ਦੇਖੋ ਕਿਆ ਬਾਤ ਹੈ। ਪਈਆਂ ਜੜ੍ਹਾਂ ਜਮਾਂ ਚਿੱਟੀਆਂ ਤੇ ਐਂ ਪੂਰਾ ਵਧੀਆ ਤੰਦਰੁਸਤ। ਆਹ ਗਾਜਰ ਹੈ ਦੋਸਤੋ। ਤੇ ਹੁਣ ਆਪਾਂ ਇਹ 'ਚ ਗਾਹਾਂ ਕੀ ਕਰਨਾ ਹੈ? ਹੁਣ ਇਹਨੂੰ ਆਪਾਂ ਹੋਰ ਇਦੋਂ ਜ਼ਿਆਦਾ ਹਰੀ ਭਰੀ ਕਰਨ ਵਾਸਤੇ ਡਲੇ ਵਾਲੀ ਜਿਹੜੀ ਕਲੀ ਹੁੰਦੀ ਆਪਣੀ, ਡਲੇ ਵਾਲੀ ਕਲੀ ਭਿਉਂਵਾਂਗੇ। ਡਲੇ ਵਾਲੀ ਕਲੀ ਭਿਉਂ ਕੇ ਫਿਰ ਇਹਦੇ 'ਤੇ ਛਿੜਕਾਅ ਕਰਾਂਗੇ। ਕੋਈ ਵੀ ਕੋਈ ਮੰਨ ਲਓ ਜੇ ਇਹਦੇ 'ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਪੈਂਦੀ ਹੈ ਜਾਂ ਕੋਈ ਇਹਨੂੰ ਫੰਗਸ ਆਉਂਦੀ ਹੈ ਜਾਂ ਕੁਛ ਵੀ ਆਉਂਦਾ। ਪਹਿਲੀ ਗੱਲ ਤਾਂ ਹਵਾਵਾਂ ਬਹੁਤ ਵਧੀਆ ਖੁਸ਼ਕ ਚੱਲ ਰਹੀਆਂ, ਪੱਛੋਂ ਹਵਾ ਚੱਲ ਰਹੀ ਹੈ ਕਾਫੀ ਦਿਨਾਂ ਦੀ, ਕਿਉਂਕਿ ਪੱਛੋਂ ਨਾਲ ਕੋਈ ਬਿਮਾਰੀ ਨਹੀਂ ਪੈਂਦੀ, ਸਮਾਂ ਉਲਟਾ ਫਲ ਲੱਗਦਾ ਕਿਸੇ ਵੀ ਚੀਜ਼ ਨੂੰ। ਕੋਈ ਵੀ ਫਲਦਾਰ ਬੂਟਾ ਉਹ ਆਪਦੇ ਫੁੱਲ ਚੱਕੂਗਾ ਤੇ ਕੋਈ ਵੀ ਸਬਜ਼ੀ ਹੈ ਉਹ ਆਪਦਾ ਮੰਨ ਲਓ ਵੀ ਉਹ 'ਤੇ ਆਊਗੀ। ਆ ਦੇਖੋ ਦੋਸਤੋ, ਬੈਂਗਣੀ ਵੀ ਆਪਣੀ ਲੱਗਣੀ ਸ਼ੁਰੂ ਹੋ ਗਈ। ਆਹ ਦੇਖੋ, ਕਿਆ ਬਾਤ ਹੈ। ਦੇਖੋ ਜੇ ਇਸੇ 'ਚ ਹੀ ਦੋਸਤੋ ਹੁਣ ਮੈਂ ਲਿਆ ਕੇ ਦੋ ਮੁੱਠੀਆਂ ਡੀਏਪੀ ਦੀਆਂ ਮਾਰਾਂ ਤੇ ਯੂਰੀਏ ਦੀਆਂ ਮਾਰਾਂ, ਇਹੀ ਬੈਂਗਣੀ ਦਾ ਤੁਸੀਂ ਐਂ ਦੇਖ ਲਓ ਸਾਈਜ਼ ਵੀ ਕਿੱਡਾ ਹੋ ਜਾਣਾ ਇਹਨੇ, ਇੱਕ ਗਿੱਠ ਦੀ ਹੋ ਜਾਣਾ। ਠੀਕ ਹੈ ਜੀ, ਆਹੀ ਗੰਢਾ ਜਿਹੜਾ ਇਹਨੇ ਫੁੱਲ ਮੋਟਾ ਹੋ ਜਾਣਾ। ਤੇ ਇੱਕ ਦੋਸਤੋ ਆਪਾਂ ਗੱਲ ਚੱਲ ਰਹੀ ਸੀ, ਡਲੇ ਵਾਲੀ ਕਲੀ ਪਾਵਾਂਗੇ ਆਪਾਂ, ਡਲੇ ਵਾਲੀ ਕਲੀ ਘੋਲ ਕੇ ਉਹਦਾ ਛਿੜਕਾਅ ਕਰਾਂਗੇ ਇਹਦੇ 'ਤੇ। ਠੀਕ ਹੈ ਜੀ। ਤੇ ਬਸ ਇਹੀ ਦੋ ਤਿੰਨ ਚੀਜ਼ਾਂ ਹੁੰਦੀਆਂ ਹੈਗੀਆਂ ਜਿਹਦੇ ਨਾਲ ਆਪਣੀ ਸਬਜ਼ੀ ਔਰਗੈਨਿਕ ਰਹਿੰਦੀ ਹੈ ਤੇ ਵਧੀਆ ਉਹ ਹੁੰਦਾ। ਤੇ ਉਮੀਦ ਆ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੋਊਗੀ। ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਦੋਸਤੋ। ਆਪਾਂ ਨਵੇਂ ਆ, ਕਈ ਵਾਰੀ ਕੋਈ ਬੋਲਣ 'ਚ ਅਲਫਾਜ਼ ਇੱਧਰ ਉੱਧਰ ਹੋ ਜਾਂਦਾ ਤਾਂ ਮਾਫ ਕਰਿਓ, ਤੁਹਾਡਾ ਛੋਟਾ ਭਰਾ ਹੈ। ਤੇ ਆਪਦੇ ਖਾਣ ਜੋਗੀ ਸਬਜ਼ੀ ਜਿਹੜੇ ਵੀਰਾਂ ਕੋਲੇ ਥਾਂ ਹੈਗਾ, ਜਗ੍ਹਾ ਹੈਗੀ ਹੈ, ਕੋਈ ਸ਼ਹਿਰ 'ਚ ਬੈਠਾ ਜਾਂ ਕੋਈ ਮੰਡੀ 'ਚ ਬੈਠਾ ਹੈ, ਕੋਈ ਪਲਾਟ ਹੈ, ਤਾਂ ਆਪਦੇ ਖਾਣ ਜੋਗੀ ਸਬਜ਼ੀ ਜ਼ਰੂਰ ਲਾਇਆ ਕਰੋ ਦੋਸਤੋ, ਕਿਉਂਕਿ ਨਾਲੇ ਬੰਦਾ ਕੰਮ ਲੱਗਿਆ ਰਹਿੰਦਾ ਤੇ ਨਾਲੇ ਮੰਨ ਲਓ ਵੀ ਜੀਅ ਲੱਗਿਆ ਰਹਿੰਦਾ, ਨਾਲੇ ਆਪਦੀ ਘਰ ਦੀ ਸਬਜ਼ੀ ਹੋ ਜਾਂਦੀ ਹੈ, ਬਿਮਾਰੀ ਰਹਿਤ ਆਪਾਂ ਯਾਨੀ ਕਿ ਆਹ ਬਿਨਾਂ ਰੇਹ ਸਪਰੇਅ ਤੋਂ ਔਰਗੈਨਿਕ ਸਬਜ਼ੀ ਹੋ ਜਾਂਦੀ ਹੈ ਘਰੇ ਖਾਣ ਨੂੰ। ਧੰਨਵਾਦ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ।